ਤੇ ਲਓ ਜੀ, ਇੱਧਰ ਵੀ ਲਾਤਾ ਝਾੜੂ ਪੋਚਾ, ਕੰਮ ਨਿਬੜ ਗਿਆ ਆਪਣਾ। ਪਹਿਲਾਂ ਫੋਨ ਮੇਰਾ ਲਾਈਵ 'ਤੇ ਲਾਇਆ ਸੀਗਾ, ਉਹਦੇ ਕਰਕੇ ਮੈਂ ਵੀਡੀਓ ਬਣਾਈ ਨਹੀਂ। ਚਲੋ ਜੀ, ਇਹ ਹੋ ਗਈ ਸਫਾਈ ਆਪਣੀ ਕਮਰੇ ਦੀ ਸਾਫ਼। ਤੇ ਇੱਧਰ ਆਪਾਂ ਆ ਗਏ ਰਸੋਈ 'ਚ। ਰਸੋਈ 'ਚ ਹੁਣ ਆਪਾਂ ਨੇ ਪਾ ਲਿਆ ਸੀਗਾ ਤੇਲ। ਤੇਲ ਪਾ ਕੇ ਹੁਣ ਪਿਆਜ਼ ਭੁੰਨਦੇ ਹਾਂ ਆਪਾਂ ਪਹਿਲਾਂ। ਪਿਆਜ਼ ਭੁੰਨ ਕੇ ਆਪਾਂ ਬਣਾਉਂਦੇ ਹਾਂ ਸਬਜ਼ੀ। ਤੇ ਲਓ ਜੀ, ਤੇ ਸਬਜ਼ੀ ਆਪਾਂ ਬਣਾਉਣੀ ਆ ਸੁੱਕੀ, ਫਿਰ ਮੈਂ ਕਿਹਾ ਲੋਂਡੇ 'ਚ ਬਣਾ ਲੈਂਦੀ ਹਾਂ। ਹੁਣ ਪਾ ਲਈਆਂ ਆਪਾਂ ਮਿਰਚਾਂ, ਸ਼ਿਮਲਾ ਮਿਰਚ ਪਾ ਲਈ। ਪਹਿਲਾਂ ਆਪਾਂ ਮਿਰਚਾਂ ਭੁੰਨਦੇ ਹਾਂ। ਤੇ ਲਓ ਜੀ, ਪਹਿਲਾਂ ਪਿਆਜ਼ ਪਾ ਲਏ, ਮਿਰਚਾਂ ਪਾ ਲਈਆਂ, ਆਲੂ ਪਾਉਂ ਬਾਅਦ 'ਚ। ਹੁਣ ਆਲੂ ਵਧੀਆ ਨੇ, ਖੜਕਾ ਬਹੁਤ ਹੁੰਦਾ, ਮੈਂ ਫਿਰ ਮਿਊਟ ਕਰਕੇ ਬੋਲਦੀ ਹਾਂ ਥੋੜ੍ਹਾ ਜਿਹਾ। ਤੇ ਪਿਆਜ਼ ਤੇ ਆਪਾਂ ਮਿਰਚਾਂ ਉਹ ਕਰ ਲਈਏ, ਭੁੰਨ ਲਈਏ, ਫਰਾਈ ਕਰ ਲਈਏ। ਹੁਣ ਮੈਂ ਮਿਊਟ ਕਰਤੀ ਆਵਾਜ਼, ਫਿਰ ਖੇਕਰ ਜਿਹੀ ਆਉਂਦੀ ਆ, ਆਵਾਜ਼ ਸਾਫ਼ ਨਹੀਂ ਆਉਂਦੀ। ਤੇ ਲਓ ਜੀ, ਮਿਊਟ ਕਰਕੇ ਫਿਰ ਆਵਾਜ਼ ਦੱਸਦੀ ਹਾਂ ਤੁਹਾਨੂੰ। ਤੇ ਲਓ ਜੀ, ਹੁਣ ਇਹਨਾਂ ਨੂੰ ਕੋਲ ਖੜ੍ਹ ਕੇ ਮੈਂ ਮਿਲਾ ਲਾ, ਨਹੀਂ ਫਿਰ ਨਾ ਇੱਕ ਜਿਹੜੀਆਂ ਨੀਚੇ ਹੁੰਦੀਆਂ ਨੇ ਉਹ ਤਾਂ ਰੜ ਜਾਂਦੀਆਂ ਨੇ, ਉੱਪਰਲੀਆਂ ਕੱਚੀਆਂ ਰਹਿ ਜਾਂਦੀਆਂ ਨੇ। ਤੇ ਲਓ ਜੀ, ਤੇ ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦਾ। ਤੇ ਹੁਣ ਪਾ ਦੇਣੀ ਆਲੂ। ਤੇ ਮਿਰਚ ਤੇ ਪਿਆਜ਼ ਫਰਾਈ ਕਰ ਲਿਆ, ਹੁਣ ਆਲੂ ਪਾਉਣੀ ਆ ਇਹਦੇ ਵਿੱਚ। ਆਲੂ ਪਾ ਕੇ ਤੇ ਹੁਣ ਇਹਨਾਂ ਨੂੰ ਵੀ ਮਿਕਸ ਕਰਦਾ। ਰਲਾ ਦਾਂ ਇਹਨਾਂ ਨੂੰ, ਰਲਾ ਕੇ ਮਿਕਸ ਕਰਾਂ। ਤੇ ਨੂਣ ਮਿਰਚ ਪਾਉਂਗੀ ਮੈਂ ਬਾਅਦ 'ਚ। ਮਿਕਸ ਕਰ ਲਾਂ ਇਹਨਾਂ ਨੂੰ ਵੀ, ਭੁੰਨ ਲਾਂ ਥੋੜ੍ਹਾ ਜਿਹਾ, ਫਰਾਈ ਕਰ ਲਾਂ, ਫਿਰ ਪਾਉਂ ਨੂਣ ਮਿਰਚ। ਤੇ ਹੁਣ ਪਾਵਾਂ ਇਹਦੇ 'ਚ ਹਲਦੀ ਤੇ ਪਾ ਲਾਂ ਨੂਣ। ਨੂਣ ਦੇਖ ਕੇ ਪਾ ਲੂੰਗੀ ਫਿਰ ਮੈਂ, ਜੇ ਵੱਧ ਘੱਟ ਹੋਇਆ ਬਾਅਦ 'ਚ। ਤੇ ਹਰੀਆਂ ਮਿਰਚਾਂ ਮੈਂ ਪਹਿਲਾਂ ਹੀ ਕੱਟ ਲਈਆਂ ਸੀਗੀਆਂ, ਉਹ ਮਿਰਚਾਂ ਦੇ ਨਾਲ ਹੀ ਪਾ ਲਈਆਂ। ਹਰੀਆਂ ਮਿਰਚਾਂ ਮਿਕਸ ਕਰ ਲਈਆਂ। ਮਿਕਸ ਕਰਕੇ ਰਲਾਉਣੀ ਆ ਹੁਣ ਮੈਂ ਚੰਗੀ ਤਰ੍ਹਾਂ। ਰਲਾ ਕੇ ਮਿਕਸ ਕਰ ਲੈਣੀ ਆ। ਤੇ ਹਲਦੀ ਨਾਲੇ ਨੂਣ ਮਿਰਚ ਰਲ ਜੂਗਾ, ਹੈ ਨਾ। ਮਿਰਚ ਤਾਂ ਪਹਿਲਾਂ ਹੀ ਰਲ ਗਈਆਂ ਸੀਗੀਆਂ, ਹਲਦੀ ਤੇ ਨੂਣ ਰਲ ਜੂ, ਨਾਲੇ ਰਿੱਝ ਜਾਣਗੀਆਂ। ਇਹਨੂੰ ਮਿਕਸ ਕਰਦਾ ਪਹਿਲਾਂ, ਫਿਰ ਢਕੂੰਗੀ। ਰਲਾ ਦਾਂ ਮੈਂ ਚੰਗੀ ਤਰ੍ਹਾਂ। ਤੇ ਲਓ ਜੀ, ਰਲਾ ਦਾਂ ਐਵੇਂ। ਗੈਸ ਕਰ ਦੂੰਗੀ ਘੱਟ, ਫਿਰ ਹੌਲੀ ਹੌਲੀ ਰਿੱਝ ਜਾਣਗੀਆਂ। ਇੱਕ ਵਾਰੀ ਮਿਕਸ ਕਰਕੇ, ਰਲਾ ਕੇ ਚੰਗੀ ਤਰ੍ਹਾਂ ਮਿਕਸ ਕਰੀਏ। ਤੇ ਲਓ ਜੀ, ਰਲਾ ਦਈਏ ਨਾ, ਚੰਗੀ ਤਰ੍ਹਾਂ ਮਿਕਸ ਕਰ ਦਈਏ, ਫਿਰ ਦੇਖਦੇ ਹਾਂ।
ਲਓ ਜੀ, ਆਹ ਚਾਦਰ ਵਿਛਾ ਤੀ, ਉਹਦੇ ਤੇ ਨੰਨੂ ਨੇ ਕਰਤੀ ਸੀਗੀ ਸੀ, ਤੇ ਇੱਧਰ ਵਿਛਾ ਤੀ ਇਹ ਚਾਦਰ, ਉਹ ਸੈੱਟ ਕਰਦੀ ਹਾਂ ਮੈਂ। ਇੱਧਰ ਆ ਵਿਛਾ ਤੀ, ਇੱਧਰ ਡਬਲ ਡਬਲ।
ਉੱਧਰ ਨੰਨੀ ਚਾਹ ਪੀਂਦੀ ਸੀਗੀ ਸਵੇਰੇ, ਉਹ ਤੋਂ ਚਾਹ ਡੁੱਲ੍ਹ ਗਈ। ਨੰਨੂ ਨੇ ਤਾਂ ਵਿਚਾਰੇ ਦਾ ਊਈਂ ਨਾਂ ਬਦਨਾਮ ਹੋ ਗਿਆ, ਸੀ ਕਰਤੀ, ਉਹ ਤਾਂ ਕਾਹਨੂੰ ਕਰਦਾ ਸੀ। ਤੇ ਉਹ ਤਾਂ ਨੰਨੀ ਤੋਂ ਚਾਹ ਡੁੱਲ੍ਹ ਗਈ ਸੀਗੀ। ਚਲੋ ਇੱਧਰ ਇਹ ਵਿਛਾਤੀ ਸੀਗੀ, ਫਿਰ ਇੱਕ ਕਮਰੇ 'ਚ ਮੰਜੇ ਡਾਹ ਲੈਂਦੇ ਹਾਂ, ਇੱਧਰ ਹੀ ਪੈ ਜਾਂਦੇ ਨੇ ਬੱਚੇ। ਮੈਂ ਤਾਂ ਉੱਧਰਲੇ ਕਮਰੇ 'ਚ ਪੈ ਜਾਣਾ ਆਰਾਮ ਨਾਲ ਆਪਾਂ ਤਾਂ। ਤੇ ਲਓ ਜੀ, ਹੁਣ ਆਪਾਂ ਪਾ ਦਈਏ, ਆਟਾ ਪਾ ਦਈਏ ਹੁਣ ਢੋਲ 'ਚ। ਤੇ ਚੱਕ ਕੇ ਹੁਣ ਮੈਂ ਕਿਹਾ ਥੋੜ੍ਹਾ ਆਟਾ ਪਿਹਾਇਆ ਕਰੋ ਤੇ ਉੱਪਰ ਦੀ ਹੋ ਜਾਂਦਾ ਫਿਰ। ਹੈਗੇ ਅਸੀਂ ਤਿੰਨੇ ਜਾਣੇ ਆ ਵੈਸੇ, ਨੰਨੂ ਹੋਣੀ ਤਾਂ ਕਦੇ ਆਉਂਦੇ ਨੇ, ਨੰਨਾ ਨੰਨੀ ਤਾਂ ਖਾਂਦੇ ਹੀ ਨਹੀਂ, ਤੇ ਛੋਟੇ ਨੇ ਕਿ ਜਿਹੜਾ ਰੋਟੀ ਖਾਂਦੇ ਨੇ, ਬੁਰਕੀ ਖਾਂਦੇ ਨੇ। ਤੇ ਫਿਰ ਨਾ ਉੱਪਰ ਦੀ ਹੋ ਜਾਂਦਾ, ਫਿਰ ਰੱਖਣਾ ਔਖਾ ਹੈ ਨਾ ਉੱਪਰ ਢੋਲ ਦੇ ਥੈਲਾ। ਐਤਕੀ ਫਿਰ ਥੋੜ੍ਹਾ ਹੀ ਪਿਆ ਆ, ਹੁਣ ਦੇਖਦੇ ਹਾਂ। ਮੈਂ ਕਿਹਾ ਹੁਣ ਲੱਗਦੇ ਹੱਥ ਸਵੇਰੀਓਂ ਫਿਰ ਇਹਨੂੰ ਵੀ ਪਾ ਦਾਂ, ਕੰਮ ਨਿਬੇੜਦਾ ਹੈ ਨਾ। ਇੱਧਰ ਰਸੋਈ ਫਿਰ ਸਾਫ਼ ਹੋ ਜੂਗੀ, ਕੰਮ ਨਿਬੜ ਜਾਂਦਾ। ਚੱਕ ਕੇ ਥੈਲਾ ਪਾ ਦੇਣੀ ਆ, ਦੇਖਦੀ ਹਾਂ ਸਾਰਾ ਹੀ ਪੈ ਜੂਗਾ, ਘੱਟ ਪੰਗਾ ਤਾਂ ਲੈ ਲਿਆ ਮੈਂ ਹੈ ਨਾ। ਚੱਕ ਕੇ ਢੋਲ ਵੀ ਨਾ ਵੱਜੇ ਪੈਰ 'ਚ, ਹੇਠਾਂ ਨੂੰ ਕਰ ਲੈਣੀ, ਫਿਰ ਚੱਕ ਕੇ ਉੱਪਰ ਧਰ ਦੂੰਗੀ। ਹੁਣ ਮੈਂ ਕਿਹਾ ਇਹਨਾਂ ਨੂੰ ਵੀ ਮੂੰਹ ਬੰਨ੍ਹ ਬੰਨ੍ਹ ਲੈ ਕੇ ਜਾਇਆ ਕਰੋ, ਥੋੜ੍ਹਾ ਲੈ ਕੇ ਜਾਇਆ ਕਰੋ, ਦੋ ਪੀਪੇ ਪਾ ਕੇ ਲੈ ਜਾਇਆ ਕਰੋ ਬਸ, ਫੇਰ ਪਿਹਾ ਲਵੇ ਹੈ ਨਾ। ਇੰਨਾ ਲਿਆ ਕੇ ਨਾਲੇ ਤਾਂ ਸੁਸਰੀ ਸੁਸਰੀ ਸੁੰਡੀ ਪੈ ਜਾਂਦੀ ਆ, ਨਾਲੇ ਸੁਸਰੀ ਸੁੰਡੀ ਨਹੀਂ ਪੈਂਦੀ ਐਵੇਂ, ਥੋੜ੍ਹੇ ਦਾ ਛੇਤੀ ਮੁੱਕ ਜਾਂਦਾ, ਫੇਰ ਪਹਾ ਲਵੇ। ਵੈਸੇ ਸਾਡਾ ਤਾਂ ਫਿਰ ਵੀ ਕਾਫੀ ਦਿਨ ਲੰਘ ਜਾਂਦੇ ਨੇ, ਤਿੰਨ ਤਾਂ ਜਾਣੇ ਆ ਅਸੀਂ, ਥੋੜ੍ਹੀ ਦੋ ਦੋ ਰੋਟੀਆਂ ਖਾਂਦੇ ਨੇ। ਚਲੋ ਸ਼ੁਕਰ ਆ, ਭਰਿਆ ਨਹੀਂ ਹੈਗਾ ਜ਼ਿਆਦਾ, ਘੱਟੇ ਰਹਿ ਗਿਆ, ਇਹਦੇ ਨਾਲ ਹੀ ਸਰਜੂ। ਥੈਲਾ ਸਿੱਟਦਾ ਨਹੀਂ ਉੱਧਰ, ਮੈਂ ਪਾਣੀ 'ਚ ਟੂਟੀ ਛੱਡ ਦੇਣੀ ਆ। ਤੇ ਉਹ ਮਾਂਜ ਕੇ ਲਿਆਉਣਾ ਸੀਗਾ ਚਾਹ ਵਾਲਾ ਡੱਬੂ, ਉਹਦੇ ਮੈਂ ਲਾਇਆ ਸੀਗਾ, ਲੱਸੀ ਦੇ ਥੱਲੇ ਰੱਖਿਆ ਸੀਗਾ, ਪਾ ਕੇ ਥੋੜ੍ਹੀ ਜਿਹੀ ਉਹ ਲਾ ਕੇ, ਚਾਰ ਲਾ ਕੇ ਫਿਰ ਉਹਨੂੰ ਮਾਂਜ ਕੇ ਲਿਆਉਂਗੀ ਹੇਠਾਂ ਜਾ ਕੇ। ਚਲੋ ਜੀ, ਇਹਨੂੰ ਕਰਕੇ ਨੀਚੇ ਇੱਥੇ ਝਾੜੂ ਲਾ ਦਈਏ ਰਸੋਈ ਦਾ।
ਲਓ ਜੀ ਵਾਹਿਗੁਰੂ ਜੀ, ਅੱਜ ਬਣਾਉਣੇ ਆਪਾਂ ਸੇਮੀਆਂ। ਦੁੱਧ 'ਚ ਪਾ ਕੇ ਰਿੰਨ ਲਈਆਂ, ਮਿੱਠਾ ਪਾ ਲਿਆ, ਚੀਨੀ ਪਾ ਲਈ ਉਹਨਾਂ ਦਾ ਮੈਂ, ਪਾ ਕੇ ਰਿੰਨ ਕੇ ਰੱਖ ਲਈਆਂ। ਚਲੋ ਠੰਡੀਆਂ ਹੋ ਕੇ ਖਾ ਲੈਣਗੇ ਬੱਚੇ, ਜਦ ਨੂੰ ਠੰਡੀਆਂ ਹੋ ਜਾਣਗੀਆਂ ਫਿਰ। ਠੰਡੀਆਂ ਹੀ ਵਧੀਆ ਲੱਗਦੀਆਂ ਨੇ, ਠੰਡੀਆਂ ਠੰਡੀਆਂ ਖਾਂਦੇ ਨੇ। ਤੇ ਲਓ ਜੀ, ਰਿੰਨ ਕੇ ਰੱਖ ਦਿੰਦੇ ਹਾਂ, ਫਿਰ ਠੰਡੀਆਂ ਹੋਈਆਂ ਵੀਆਂ ਕੌਲਿਆਂ 'ਚ ਪਾ ਦੂੰ, ਫੇਰ ਪਾ ਦੂੰਗੀ ਐਨ ਵਧੀਆ। ਹਲੇ ਹੋਰ ਗਾੜ੍ਹੀਆਂ ਹੋ ਜਾਣਾ ਇਹਨਾਂ ਨੇ, ਜਦੋਂ ਠੰਡੀਆਂ ਹੋ ਗਈਆਂ ਹੈ ਨਾ, ਹੋਰ ਗਾੜ੍ਹੀਆਂ ਹੋ ਜਾਣਗੀਆਂ। ਇੰਨੀ ਚਲੋ ਰਿੰਨ ਕੇ ਰੱਖ ਦਿੰਦੀ ਹਾਂ। ਤੇ ਚਲੋ ਜੀ, ਅੱਜ ਮਿੱਠਾ ਮਿੱਠਾ ਖਾ ਖਾ ਕੇ ਵੈਸੇ ਗੁਲਾਬ ਜਾਮਣਾਂ, ਰਸਗੁੱਲੇ ਚੱਲਦੇ ਨੇ, ਬਰਫੀਆਂ ਚੱਲਦੀਆਂ ਨੇ। ਅੱਜ ਮੈਂ ਕਿਹਾ ਦੁੱਧ 'ਚ ਸੇਮੀਆਂ ਪਾ ਲੈਂਦੀ ਹਾਂ ਹੈ ਨਾ। ਤੇ ਦੁੱਧ ਵਾਲੀਆਂ ਸੇਮੀਆਂ ਤੇ ਲੋ ਜੀ, ਰਿੰਨ ਕੇ ਰੱਖ ਲਾਂ ਤੇ ਨੇ ਠੰਡੀਆਂ ਹੋ ਜਾਣਗੀਆਂ, ਰਿੰਨ ਲਈਆਂ। ਵੈਸੇ ਤਾਂ ਕਦੋਂ ਦੀਆਂ ਰਿੱਝਦੀਆਂ ਨੇ ਤੇ ਵੀਡੀਓ ਬਣਾਉਣੀ ਮੈਂ ਭੁੱਲ ਗਈ। ਵੀਡੀਓ ਬਣਾਉਣੀ ਮੈਂ ਭੁੱਲ ਗਈ। ਪਹਿਲਾਂ ਆਟਾ ਪਾਉਣ ਲੱਗ ਗਈ, ਫਿਰ ਬਾਹਰ ਚਲੀ ਗਈ ਸੀਗੀ ਉਹ ਮਾਂਜਣ, ਚਾਹ ਵਾਲਾ ਫਰਾਈ ਬੀਨ ਮਾਂਜਣ ਚਲੀ ਗਈ, ਉਹ ਵੀ ਦਿਖਾਉਣੀ ਆ ਤੁਹਾਨੂੰ। ਤੇ ਘੱਟ ਕਰ ਗਈ ਸੀਗੀ ਮੈਂ ਇਹਨੂੰ। ਇਹਨੂੰ ਘੱਟ ਕਰਕੇ ਬਾਹਰ ਚਲੀ ਗਈ ਸੀ, ਮਾਂਜਣ ਚਲੀ ਗਈ ਸੀਗੀ, ਉਹ ਵੀ ਦਿਖਾਉਣੀ ਆ। ਸਵਾਹ ਨਾਲ ਮਾਂਜ ਕੇ ਕਿੰਨਾ ਵਧੀਆ ਹੋ ਗਿਆ, ਮਿੱਟੀ ਨਾਲ ਬਾਹਰ ਮਾਂਜ ਕੇ ਲਿਆਈ ਆ। ਚਲੋ, ਇਹਨੂੰ ਕਰ ਦਈਏ ਬੰਦ, ਹੁਣ ਢੱਕ ਦਈਏ, ਹਵਾ ਜੀ ਨਿਕਲ ਜੂ, ਭਾਫ ਜੀ। ਲਓ ਜੀ, ਦੇਖੋ, ਆਹ ਦੇਖੋ, ਕਲੀ ਕਰ ਲਿਆਂਦਾ ਜਿਵੇਂ ਮਾਂਜ ਲਿਆਂਦਾ ਪਿੱਤਲ ਦਾ। ਇਹਨੂੰ ਲਾਤਾ ਸੀਗਾ ਮੈਂ ਤੇ ਚਾਰ ਦਾ ਲਾਤਾ ਸੀਗਾ। ਆਹ ਥੋੜੇ ਥੋੜੇ ਹਲੇ ਉਹ ਹੋ ਗਏ ਹਨਾ, ਸਾਫ਼ ਪੂਰੀ ਤਰ੍ਹਾਂ ਨਹੀਂ ਹੋਇਆ ਚੰਗੀ ਤਰ੍ਹਾਂ। ਵੈਸੇ ਪਹਿਲਾਂ ਨਾਲੋਂ ਤਾਂ ਸਾਫ਼ ਹੋ ਗਿਆ, ਪਹਿਲਾਂ ਕਾਲਾ ਕਾਲਾ ਸੀਗਾ। ਇਹ ਦੇਖੋ, ਚਾਰ ਲਾ ਕੇ ਰੱਖਤਾ ਸੀਗਾ, ਫਿਰ ਮੈਂ ਕਿਹਾ ਮਾਂਜ ਲਿਆਵਾਂ, ਫਿਰ ਮੀਂਹ ਪੈਂਦਾ। ਤੇ ਵੈਸੇ ਲਾ ਕੇ ਰੱਖ ਦੋ, ਇਹਦੇ ਵਿੱਚ ਨਾ ਸਾਫ਼ ਨਹੀਂ ਹੁੰਦਾ ਇਹ। ਆਹ ਜਦੋਂ ਕਲੀ ਕਰੀ ਆ ਭਾਈਆਂ ਨੇ, ਇਹਦੇ ਵਿੱਚ ਫਸ ਜਾਂਦਾ। ਦੇਖੋ, ਫੋੜੇ ਜਿਹੇ ਨੇ ਆਹ। ਤੇ ਹੁਣ ਜਿੱਦਣ ਕਲੀ ਕਰਾ ਕੇ ਲਿਆਈ ਉਹਨਾਂ ਨੂੰ ਕਹੂੰ ਵੀ ਇਹ ਸਾਫ਼ ਕਰੋ ਚੰਗੀ ਤਰ੍ਹਾਂ ਦੇ, ਇੱਥੋਂ ਤਾਂ ਸਾਫ਼ ਹੋ ਜਾਂਦਾ ਐਵੇਂ ਆਦੇ ਵੀ ਆਹ ਨਹੀਂ ਹੁੰਦਾ। ਤੇ ਜਦੋਂ ਕਲੀ ਕਰਾ ਲਈ ਫਿਰ ਨਾ ਲਾਵੇ ਇਹਨੂੰ ਖੱਟਾ, ਖੱਟਾ ਲਾ ਕੇ ਫਿਰ ਖਰਾਬ ਹੋ ਜਾਂਦਾ। ਫਿਰ ਦੂਏ ਲੋਟੇ ਮਾਂਜ ਲਓ ਸਵਾਹ ਨਾਲ, ਮਿੱਟੀ ਨਾਲ, ਬਾਹਰਲੀ ਸਾਈਡ ਤੇ ਲਾ ਦਿਓ। ਇਹ ਦੇਖੋ ਕਿੰਨਾ ਸੋਹਣਾ ਨਿਕਲਿਆ, ਸੋਨੇ ਵਰਗਾ। ਤੇ ਹੁਣ ਜਾਵਾਂਗੇ ਜੀ ਉੱਧਰ ਤੇ ਉਹਨਾਂ ਨੂੰ ਦੁਬਾਰੇ ਕਰਾ ਲਿਆਉਂਗੀ ਕਲੀ। ਇਹਦੇ ਵਿੱਚ ਵੀ ਫਸ ਜਾਂਦੀ ਆ। ਉਹਨਾਂ ਨੂੰ ਕਹੂੰ ਸਮਾਰ ਕੇ, ਪਹਿਲਾਂ ਮਾਂਜ ਕੇ ਲੈ ਕੇ ਜਾਊਂਗੀ, ਮਾਂਜ ਕੇ ਸਵਾਰ ਕੇ ਕਹੂੰ ਵੀ ਇੱਥੇ ਕਰੋ। ਇਹਦੇ ਵਿੱਚ ਨਾ ਕਾਲਸ ਫਸ ਜਾਂਦੀ ਆ ਇਹਦੇ। ਇੱਥੇ ਉਹਨਾਂ ਨੇ ਕਲੀ ਕਰੀ ਨਹੀਂ ਹੈਗੀ ਇੱਕ ਨੇ, ਇਹ ਜੰਮ ਗਿਆ। ਤੇ ਲੋ ਜੀ, ਕਿੰਨਾ ਸੋਹਣਾ ਹੋ ਗਿਆ ਤੇ ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਿਓ ਜੀ। ਇਹ ਦੇਖੋ, ਪਿੱਤਲ ਦੇ ਭਾਂਡੇ ਇੱਕਣ ਸਾਫ਼ ਹੁੰਦੇ ਨੇ, ਮਿੱਟੀ ਨਾਲ ਕਰਦੇ ਹੁੰਦੇ ਸੀਗੇ ਅੱਗੇ ਤਾਂ, ਸਵਾਹਾਂ ਨਾਲ ਮਾਂਜਦੇ ਸੀ, ਹੁਣ ਤਾਂ ਅੰਦਰੇ ਵਿਮ ਚੱਲ ਪਏ। ਵੈਸੇ ਮੈਂ ਤਾਂ ਬਾਹਰੇ ਮਾਂਜ ਲਿਆਉਂਦੀ ਹਾਂ, ਪਿੱਤਲ ਦਾ ਮੇਰਾ ਇੱਕੋ ਆ, ਬਾਕੀ ਤਾਂ ਮੇਰੇ ਸਟੀਲ ਸਟੂਲ ਦੇ ਨੇ। ਦੇਖੋ ਹਨਾ, ਸਿਲਵਰ ਦਾ ਲੀਟਰ ਹੋ ਗਿਆ ਮਿਣਨ ਵਾਲਾ, ਇੱਕ ਉਹ ਕਿਲੋ ਵਾਲਾ ਪਿਆ। ਤੇ ਕੇਨੀਆਂ ਮੈਂ ਦੁੱਧ ਵਾਲੀਆਂ ਐਵੇਂ ਰੱਖ ਦਿੰਦੀ ਹਾਂ ਚਿਣ ਕੇ, ਧੋ ਕੇ ਸਮਾਰ ਕੇ ਢੱਕਣ ਖੋਲ ਕੇ ਰੱਖਦੀ ਹਾਂ, ਫਿਰ ਮੁਸਕ ਨਹੀਂ ਆਉਂਦਾ, ਸਮੈਲ ਜੀ ਨਹੀਂ ਆਉਂਦੀ। ਉਹ ਮੇਰੇ ਪੀਪੇ ਟੀਪੇ ਤੇ ਇੱਧਰ ਮੇਰਾ ਅੱਲ ਜੁੱਲ ਘਰ ਦਾ ਸੌਦਾ ਪੱਤਾ। ਮੇਰੀ ਰਸੋਈ ਦੇਖ ਲਓ ਅੱਜ ਕਿੰਨਾ ਸਮਾਨ ਪਿਆ ਮੇਰਾ ਛੋਟਾ, ਨੂਣ, ਮਿਰਚ, ਮਸਾਲਾ, ਹਲਦੀ ਇਹ ਪਿਆ। ਚਲੋ।